ਪਾਸੇ ਮਾਣੂਕੇ ਗਿੱਲ ਹੈ, ਜ਼ਿਲ੍ਹਾ ਫਿਰੋਜ਼ਪੁਰ ਤੇ ਜ਼ਿਲ੍ਹਾ ਮੋਗੇ ਦੀ ਟੱਕਰ ਜ਼ਿਲ੍ਹਾ ਪਟਿਆਲਾ ਦੇ ਤਾਜਲਪੁਰ ਦੇ ਵਿੱਚ ਪਏਗੀ ਮੇਰੇ ਮਿੱਤਰੋ। ਫੋੜਾਂ ਦਾ ਫਾਈਨਲ ਹੈ, ਦੁਨੀਆ ਆਨੰਦ ਮਾਣਦੀ ਹੈ। ਓਏ ਭੋਲਾ ਹਰਿਆਣੇ ਵਾਲਾ ਪਹਿਲੀ ਕਬੱਡੀ ਪਾ ਰਿਹਾ ਹੈ, ਇੱਕ ਪਾਸੇ ਗੁਰਪ੍ਰੀਤ ਗੋਪੀ ਮਾਨਕੀ ਵਾਲਾ ਹੈ, ਦੁਨੀਆ ਦਾ ਵੱਡਾ ਮੱਲ ਹੈ। ਪਹਿਲੀ ਰੇਡ ਤੇ ਹਿੱਕ ਤੇ ਦੀਵਾ ਬਾਲ ਗਿਆ, ਪਹਿਲੀ ਰੇਡ ਤੇ ਹਿੱਕ ਤੇ ਬਰੋਟਾ ਲਾ ਗਿਆ। ਓਏ ਚੰਦਰਾ ਅੱਜ ਫੋੜ ਤੇ ਬਹਿਣ ਨੂੰ ਫਿਰਦਾ।
ਆਓ ਮੁੰਡਾ ਫੋੜ ਤੇ ਬੈਠਣ ਨੂੰ ਫਿਰਦਾ ਆਏ ਗੋਪੀ ਮਾਨਕੀ ਵਾਲਾ। ਵੀਰੇ ਬਾਉਂਸਰ ਵੀਰਾਂ ਨੂੰ ਬੇਨਤੀ ਹੈ, ਆ ਬਾਈਆਂ ਨੂੰ ਸਾਰਿਆਂ ਨੂੰ ਸਾਈਡ ਤੇ ਕਰਾ ਦਿਓ ਜਿਹੜੇ ਮੂਹਰੇ ਖੜੇ ਐ, ਤਾਂ ਹੀ ਉਹ ਕਮੈਂਟਰੀ ਹੋਣੀ ਆ। ਬਾਉਂਸਰ ਵੀਰਾਂ ਨੂੰ ਬੇਨਤੀ ਹੈ, ਜੱਸ ਬਾਉਂਸਰ ਗਰੁੱਪ ਦਾ ਧੰਨਵਾਦ ਹੈ। ਅਗਲੀ ਰੇਡ ਰਾਜੂ ਕੋਟਲਾ ਭੜੀ ਵਾਲਾ ਇਸ ਸਮੇਂ ਪਾਉਣ ਦੇ ਲਈ ਵਾਧਾ ਹੋਇਆ ਹੈ ਵੀ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਵੇਖਦਾ ਜ਼ਮਾਨਾ ਅੱਜ ਖੜ ਖੜ ਕੇ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ।
ਤਾਜਲਪੁਰ ਤੋਂ ਫੋੜ ਉਹੀ ਜਾਊ ਜਿੱਤ ਕੇ, ਜਿਹਦੇ ਡੌਲਿਆਂ 'ਚ ਦਮ ਮਿੱਤਰੋ। ਤਾਜਲਪੁਰ ਤੋਂ ਫੋੜ ਉਹੀ ਜਾਊ ਜਿੱਤ ਕੇ। ਇਹ ਕਬੱਡੀ ਦਾ ਅਜੂਬਾ ਹੈ, ਇਹ ਨਿਰਮਲ ਸਿੰਘ ਦਾ ਪੁੱਤਰ ਹੈ, ਇਹ ਬਾਪੂ ਸਰਵਣ ਸਿੰਘ ਦਾ ਪੋਤਰਾ ਹੈ, ਇਹ ਕਹਿੰਦੇ ਮਾਤਾ ਪਰਮਜੀਤ ਕੌਰ ਦਾ ਪੁੱਤਰ ਹੈ। ਜੀਵਨ ਮਾਣੂਕੇ ਗਿੱਲ ਦੀ ਧਰਤੀ ਦਾ ਕਬੱਡੀ ਪਾ ਰਿਹਾ ਹੈ। ਤਾਜਲਪੁਰ ਦੇ ਵਿੱਚ ਮੇਲਾ ਦੁਨੀਆ ਆਨੰਦ ਮਾਣਦੀ ਹੈ। ਬੈਸਟਾਂ ਨੂੰ ਫੋੜ ਦਿੱਤੇ ਜਾਣਗੇ। ਪਾ ਲਿਆ ਜਦੋਂ ਟਾਪ ਗੇਅਰ ਵਿੱਚ ਬੜਾ ਨਜ਼ਾਰਾ ਆਊ ਹੁਣ ਤੇਰੇ ਪੇਕਿਆਂ ਨੂੰ।
ਓਏ ਫੋੜ ਸ਼ੂਕਦਾ ਜਾਊ ਹੁਣ ਤੇਰੇ ਪੇਕਿਆਂ ਨੂੰ, ਫੋੜ ਸ਼ੂਕਦਾ ਜਾਊ। ਆ ਗਗਨ ਕਹਿੰਦੇ ਜੋਗੇਵਾਲ ਦੀ ਧਰਤੀ ਦਾ ਇਸ ਸਮੇਂ ਕਹਿੰਦੇ ਵੱਡਾ ਮੱਲ ਕਬੱਡੀ ਪਾਉਣ ਲਈ ਵਾਧਾ ਹੋਇਆ ਹੈ। ਇਹ ਤਾਜਲਪੁਰ ਦਾ ਫਾਈਨਲ ਚੱਲਦਾ ਮੇਰੇ ਮਿੱਤਰੋ, ਵੀ ਭੱਜਦਿਆਂ ਨੂੰ ਇੱਕੋ ਜਿਹੇ ਬਾਣ ਮਿੱਤਰੋ, ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ।
ਓਏ ਤਾਜਲਪੁਰ ਚ ਧੁੰਮ ਪੈ ਗਈ ਕਬੱਡੀ ਕੱਪ ਦੀ। ਇੱਕ ਪਾਸੇ ਬੂਟਾ ਅਣਦਾਣੇ ਵਾਲਾ ਹੈ, ਇੱਕ ਪਾਸੇ ਗਗਨ ਜੋਗੀ ਵਾਲੀ ਹੈ। ਵੱਡਾ ਮੱਲ ਹੈ ਖੇਡ ਕਬੱਡੀ ਦਾ, ਵੱਡੇ ਵੱਡੇ ਸਟਾਰਾਂ ਦੀ ਟੱਕਰ ਚੱਲਦੀ ਹੈ। ਅੱਜ ਬੈਸਟਾਂ ਦੇ ਲਈ ਫੋੜ ਨੇ। ਆਹ ਜੱਟ 3600 ਲਿਆਇਆ ਨੀਲੇ ਰੰਗ ਦਾ, ਗਲੀ 'ਚ ਲੱਡੂ ਵੰਡ ਜੱਟੀਏ। ਅੱਜ ਕਿਹੜੇ ਪਿੰਡ ਦੇ ਵਿੱਚ ਲੱਡੂ ਵੰਡੇ ਜਾਣਗੇ? ਇੱਕ ਪਾਸੇ ਗੋਪੀ ਮਾਨਕੀ ਵਾਲਾ, ਇਹ ਲੁਧਿਆਣੇ ਨੂੰ ਫੋੜ ਲਿਜਾਣ ਨੂੰ ਫਿਰਦਾ, ਇਹ ਲੁਧਿਆਣੇ ਨੂੰ ਫੋੜ ਲਿਜਾਣ ਨੂੰ ਫਿਰਦਾ। ਰਾਜੂ ਦਾ ਕੋਟਲਾ ਭੜੀ ਪਿੰਡ ਹੈ, ਮਾਪਿਆਂ ਨੇ ਨਾਂ ਜਸਮਨਪ੍ਰੀਤ ਰੱਖਿਆ, ਮੁੰਡਿਆਂ ਵੇ ਸੋਹਣਿਆ ਸੁਨੱਖਿਆ, ਦੁਨੀਆ ਨੇ ਨਾਂ ਤੇਰਾ ਰੱਖਿਆ। ਉਹ ਰਾਜੂ ਕੋਟਲਾ ਭੜੀ ਦੀ ਟੱਕਰ ਅਣਦਾਣੇ ਵਾਲੇ ਬੂਟੇ ਨਾਲ ਪਈ ਹੋਈ ਹੈ। ਬੂਟਾ ਅਣਦਾਣੇ ਵਾਲਾ, ਓਏ ਬੂਟਾ ਅਣਦਾਣੇ ਵਾਲਾ, ਰਾਜੂ ਕੋਟਲਾ ਭੜੀ ਵਾਲਾ ਮੇਰੇ ਮਿੱਤਰੋ।
ਲਓ ਸਾਹਮਣੇ ਨੰਬਰ ਰੇਡਰ ਦਾ। ਇੱਕ ਬਾਈ ਕਹਿੰਦਾ ਸੇਵਕਾ ਕੋਲੇ ਖੜਾ ਵੀ ਜਿਨ੍ਹਾਂ ਨੂੰ ਕਬੱਡੀ ਦਾ ਜਨੂਨ ਹੁੰਦਾ ਉਹ ਤੂਫਾਨ ਹਨੇਰੀਆਂ ਮੀਂਹਾਂ ਤੋਂ ਨਹੀਂ ਡਰਦੇ। ਆਓ ਸਾਹਮਣੇ ਜੀਵਨ, ਜੀਵਨ, ਜੀਵਨ ਤੇ ਧਾਕੜ, ਧਾਕੜ ਤੇ ਜੀਵਨ ਟੱਕਰ ਸਿਰੇ ਦੀ।
ਓਏ ਮਾਣੂਕੇ ਗਿੱਲ ਵਾਲੇ ਦੀਆਂ ਰੇਡਾਂ ਕਿਵੇਂ ਲੱਗੀਆਂ?
ਆਓ ਵੇਖ ਕਮਲ ਮੇਲਾ ਝੂਲਦਾ ਯਾਰਾ, ਆਓ ਵੇਖ ਤਾਜਲਪੁਰ ਨੱਚਦਾ ਯਾਰਾ, ਆਓ ਵੇਖ ਦੁਨੀਆ ਆਨੰਦ ਮਾਣਦੀ ਆ ਸੋਹਣਿਆ। ਫਾਈਨਲ ਦੇ ਵਿੱਚ ਕੋਈ ਵੀ ਹੋਲਡ ਪੁਆਇੰਟ ਜਿਹੜਾ ਉਹ ਨਹੀਂ ਰੱਖਿਆ ਜਾਊਗਾ। ਇਹ ਦੋਨੋਂ ਟੀਮਾਂ ਦੇ ਖਿਡਾਰੀ ਨੋਟ ਕਰ ਲੈਣ। ਗਗਨ ਦਾ ਜੋਗੇਵਾਲ ਪਿੰਡ ਹੈ, ਇਹਨੇ ਦੁਨੀਆ ਨਚਾਈ ਹੈ, ਇਹਨੇ ਕੈਨੇਡਾ ਦੇ ਵਿੱਚ ਧੁੰਮ ਪਾਈ ਹੈ, ਇਹਨੇ ਵਰਲਡ ਕੱਪਾਂ ਦੇ ਵਿੱਚ ਕਰੋੜਾਂ ਦੀ ਕਬੱਡੀ ਖੇਡੀ ਹੈ। ਅੱਜ ਤਾਜਲਪੁਰ ਦੇ ਵਿੱਚ ਪੁੱਜਿਆ ਹੋਇਆ ਹੈ। ਅਣਦਾਣੇ ਵਾਲਾ ਬੂਟਾ ਕਰ ਗਿਆ ਕੰਮ ਕਸੂਤਾ, ਅਣਦਾਣੇ ਵਾਲਾ ਬੂਟਾ ਉਹ ਕਰ ਗਿਆ ਕੰਮ ਕਸੂਤਾ।
ਕਬੱਡੀ। ਓਏ ਬਾਈ, ਕੌਡੀ ਨੂੰ ਕਿਹੜੇ ਕਿਹੜੇ ਪਿਆਰ ਕਰਦੇ, ਇੱਕ ਵਾਰੀ।
ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ। ਜੇ ਗੱਲਾਂ ਨਾ ਕਰਾਈਆਂ ਤੇ ਜਵਾਨੀ ਕਿਹੜੇ ਕੰਮ ਦੀ। ਅੱਜ ਮੁੰਡੇ ਤੇ ਜਵਾਨੀ ਨੱਚਦੀ ਐ, ਆਹ ਜਵਾਨੀ ਲੁੱਡੀਆਂ ਪਾਉਂਦੀ ਫਿਰਦੀ ਐ, ਜਵਾਨੀ ਪੱਬਿਆਂ ਤੇ ਹੋਈ ਫਿਰਦੀ ਐ। ਤਾਜਲਪੁਰ ਦੇ ਵਿੱਚ ਪੱਟਾਂ ਤੇ ਥਾਪੀ ਵੱਜਦੀ ਐ, ਟਣਕਾਰ ਪਟਿਆਲੇ ਤੋਂ ਪਰਲੇ ਪਾਸੇ ਜਾਂਦੀ ਐ। ਆਓ ਸਾਹਮਣੇ ਭੋਲਾ ਹਰਿਆਣੇ ਵਾਲਾ ਪੁਆਇੰਟ ਕਹਿੰਦੇ ਇਸ ਸਮੇਂ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਹੈ। ਰਾਜੂ ਆ ਗਿਆ ਅਮਰੀਕ, ਚੁੱਕ ਲੈ ਮੈਕਸ।
ਰਾਜੂ ਕੋਟਲਾ ਭੜੀ ਵਾਲਾ ਕਬੱਡੀ ਪਾ ਰਿਹਾ ਹੈ। ਲਵੀ ਉਹਨਾਂ ਦਾ ਮੇਲਾ ਚੱਲਦਾ ਹੈ। ਆਓ ਕੈਨੇਡਾ ਵਾਲੇ ਕਦੇ ਨਾਲ, ਕਦੇ ਜਸਮਨ ਆਸਟ੍ਰੇਲੀਆ ਵਾਲਾ, ਗੁਰਕਿਰਤ ਉਹਨਾਂ ਦਾ। ਉਧਰ ਕਹਿੰਦੇ ਕਰਤਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ।
ਗੱਲ ਰਾਜੇ ਖੇਲੇ ਦੀ ਸਿੱਧੀ ਧੂਹ ਕਾਲਜੇ ਪਾਉਂਦੀ। ਮੈਂ ਕਿਹਾ, ਜੀਵਨ, ਕਿੰਨੇ ਸਾਲ ਹੋ ਗਏ ਕਬੱਡੀ ਖੇਡਦੇ ਆ? ਕਹਿੰਦਾ, ਬਾਈ, 35 ਕੁ ਕਿਲੋ ਭਾਰ ਸੀਗਾ ਜਦੋਂ ਮੈਂ ਗਰਾਊਂਡਾਂ ਦੇ ਵਿੱਚ ਆ ਗਿਆ ਸੀਗਾ। ਇਹਦਾ ਲੁਧਿਆਣੇ ਦੇ ਵਿੱਚ ਚਮਿੰਡਾ ਪਿੰਡ ਹੈ, ਮਾਣੂਕੇ ਗਿੱਲੇ ਦਾ ਨਾਨਕਾ ਪਿੰਡ ਹੈ। ਉਹ ਬਾਪੂ ਸਰਵਣ ਸਿੰਘ ਦਾ ਪੋਤਰਾ ਖੇਡ ਮੈਦਾਨ ਦੇ ਵਿੱਚ ਕਬੱਡੀ ਦਾ ਅਜੂਬਾ ਹੈ, ਜੀਵਨ ਮਾਣੂਕੇ ਗਿੱਲ ਵਾਲਾ।
ਅਜੂਬਾ ਭੱਜ ਗਿਆ ਹੈ। 20 ਮਾਰਚ ਨੂੰ ਰੁਪਿੰਦਰ ਜਲਾਲ ਦੇ ਪਿੰਡ ਆਹ ਰੇਡਰ ਨੂੰ, ਜੀਵਨ ਮਾਣੂਕੇ ਵਾਲੇ ਨੂੰ ਸਕਾਰਪੀਓ ਦਿੱਤੀ ਜਾਣੀ ਹੈ। ਲੈ ਵੀ ਦਰਸ਼ਕ ਵੀਰੋ, ਇੱਕ ਗੱਲ ਪੁੱਛਣੀ ਹੈ ਤੁਹਾਡੇ ਤੋਂ। ਆਹ ਕੱਪ ਦੀਆਂ ਤਿਆਰੀਆਂ ਚੱਲਦਿਆਂ ਨੂੰ 6 ਮਹੀਨੇ ਹੋ ਗਏ। ਜੇ ਕੱਪ ਵਧੀਆ ਲੱਗਿਆ, ਇੱਕ ਵਾਰੀ ਤਾੜੀਆਂ ਮਾਰ ਕੇ ਪ੍ਰਬੰਧਕਾਂ ਨੂੰ ਹੌਸਲਾ ਦੇ ਦਿਓ।
ਕਿਆ ਬਾਤ ਹੈ, ਤਾੜੀਆਂ ਵੱਜਦੀਆਂ ਤਾਜਲਪੁਰ ਦੇ ਮੇਲੇ ਤੇ। ਹੁਸ਼ਿਆਰਾ ਬੌਪੁਰੀਆ, ਲੱਕ ਨੂੰ ਕਲਾਵਾ ਭਰ ਗਿਆ। ਰਾਜੂ ਕੋਟਲਾ ਭੜੀ ਵਾਲਾ ਪੁੱਤ ਬਗਾਨਾ ਲੈ ਜਾਂਦਾ ਏ ਖਿੱਚ ਕੇ ਭਾਲੇ ਤੇ। ਮਾਰ ਸੋਹਣਿਆ ਕੈਂਚੀ, ਰੇਡਰ ਸੁੱਕਾ ਜਾਵੇ ਨਾ। ਲੈ ਵੀ ਕਸ਼ਮੀਰ ਘਰਾਚੋਂ ਕਹਿੰਦਾ ਵੀ ਪੁਆਇੰਟ ਇਸ ਸਮੇਂ ਹੁਸ਼ਿਆਰੇ ਬੌਪੁਰੀਏ ਦਾ ਹੈ। ਬਲਕਾਰੇ ਦੇ ਵੀਰ ਦਾ ਨੰਬਰ। ਜੀਵਨ ਮਾਣੂਕੇ ਗਿੱਲ ਵਾਲਾ ਅਗਲੀ ਕਬੱਡੀ ਪਾ ਰਿਹਾ।
ਲਓ ਜੀਵਨ।
ਫੋੜਾਂ ਦਾ।
ਲਓ ਜੀਵਨ ਫੋੜਾਂ ਦੀਆਂ ਵੇਰ ਵੇਰ ਕੇ ਪਾ ਰਿਹਾ ਹੈ। ਆ ਗੋਪੀ ਮਾਣਕੀ ਵਾਲਾ, ਆਓ ਗੋਪੀ ਮਾਣਕੀ ਵਾਲਾ ਕਿ ਕੰਮ ਕਾਰ ਤੇਰਾ ਦੱਸ ਕੀ ਚੋਬਰਾ, ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ ਰੱਖੀਦਾ।
ਕਰਾ ਕੇ ਸੋਹਣਿਓ, ਕੰਮ ਕਾਰ ਦੱਸੋ ਤੁਹਾਡਾ ਕੀ ਚੋਬਰੋ, ਹੱਲਾ ਗੁੱਲਾ ਰੱਖੀਦਾ ਕਰਾ ਕੇ ਸੋਹਣਿਓ। ਇਹ ਤਾਜਲਪੁਰ ਵਾਲੇ ਐ, ਇਹ ਜਦੋਂ ਕਰਾਉਂਦੇ ਐ, ਓਏ ਚੰਦਰੇ ਏਦਾਂ ਹੀ ਕਰਵਾਉਂਦੇ ਐ, ਇਹ ਜਦੋਂ ਕਰਵਾਉਂਦੇ ਆ, ਆਤੀ ਕਰਵਾਉਂਦੇ ਐ। ਇਹ ਤਾਜਲਪੁਰ ਵਾਲਿਆਂ ਦਾ ਮੇਲਾ ਐ, ਦੁਨੀਆ ਆਨੰਦ ਮਾਣਦੀ ਐ। ਬੋਹੜ ਕਹਿੰਦੇ ਮਾਣੂਕੇ ਗਿੱਲ ਵਾਲਾ ਕਬੱਡੀ ਪਾ ਰਿਹਾ ਹੈ। ਬਲਕਾਰੇ ਦਾ ਵੀਰ ਬੌਪੁਰੀਆ ਹੁਸ਼ਿਆਰਾ, ਸੂਬਾ ਸਿੰਘ ਨੈਣ ਦਾ ਪੁੱਤਰ ਅੱਜ ਟਰੈਕਟਰ ਜਿੱਤਣ ਨੂੰ ਫਿਰਦਾ। ਉਹ 3600 ਫੋਰਡ ਦੀ ਸੀਟ ਤੇ ਬਹਿ ਗਿਆ ਹੈ। ਇੱਕ ਪਾਸੇ ਓਏ ਬਾਈ, ਫਾਈਨਲ ਕਿਵੇਂ ਲੱਗਦਾ?
ਸਵਾਦ ਪਿਆਰਾ ਸਾਊਂਡ ਜੀ, ਆਵਾਜ਼ ਖੋਲ ਦਿਓ। ਹੁਣ ਤੇ ਮੀਂਹ ਹਟ ਗਿਆ। ਪਿਆਰਾ ਸਾਊਂਡ ਮੰਨਵੀ ਜੀ, ਬੇਨਤੀ ਹੈ ਥੋੜੀ ਆਵਾਜ਼ ਖੋਲ ਦਿਓ, ਕੁਝ ਰੇਡਾਂ ਰਹਿੰਦੀਆਂ। ਆਹ ਦੇਖੋ ਸਾਹਮਣੇ ਭੋਲਾ ਨੌਜਵਾਨ ਇਸ ਵੇਲੇ ਕਬੱਡੀ ਪਾਉਣ ਲਈ ਵਾਧਾ ਹੋਇਆ। ਚਾਰ ਜਾਫੀ ਐ, ਆਹ ਚੌਰਾਂ ਦੇ ਚੋਂ ਧਾਕੜਾ।
ਗੋਪੀ ਫੌਜੀ ਬਲਿਆਲ ਬੈਠਾ ਵੇਖਦਾ ਹੈ, ਕਹਿੰਦਾ ਬਲਿਆਲ ਦੇ ਵਿੱਚ ਵੀ ਸੱਤ ਝਨੇੜੀ ਵਾਲੇ ਐ, ਦੁਨੀਆ ਦੇ ਸਟਾਰ ਸੱਦਣੇ ਐ। ਉਹ ਭਵਾਨੀਗੜ੍ਹ ਇਲਾਕੇ ਦੇ ਵਿੱਚ ਗੱਲਾਂ ਹੋਣਗੀਆਂ। ਗਗਨ ਜੋਗੇ ਵਾਲੀ ਅਗਲੀ ਕਬੱਡੀ ਪਾ ਰਿਹਾ ਹੈ। ਅਣਦਾਣੇ ਵਾਲਾ ਬੂਟਾ ਹੈ, ਨਾਲ ਸੋਨਾ ਹੈ। ਇਹ ਅਣਦਾਣੇ ਵਾਲਾ ਬੂਟਾ ਕਰੂਗਾ ਕੰਮ ਕਸੂਤਾ ਅੱਜ ਤਾਜਲਪੁਰ ਦੇ ਮੇਲੇ ਤੇ ਜੋਗੇ ਵਾਲੀ ਗਗਨ।
ਓਏ ਬਾਈ, ਗਗਨ ਦੀਆਂ ਰੇਡਾਂ ਕਿੱਦਾਂ ਲੱਗਦੀਆਂ?
ਦੁਨੀਆ ਆਨੰਦ ਮਾਣਦੀ ਹੈ, ਦੁਨੀਆ ਆਨੰਦ ਮਾਣਦੀ ਹੈ। ਅਮਰੀਕ ਘੁਮਾਣੇ ਵਾਲਿਆ ਸੋਹਣਿਆ ਵੀਰਾ, ਅੱਜ ਤਾਜਲਪੁਰ ਦੇ ਵਿੱਚ ਫਾਈਨਲ ਚੱਲਦਾ ਹੈ। ਅੱਜ ਲਵੀ ਕੈਨੇਡਾ ਦਾ ਫਾਈਨਲ ਹੈ, ਇਹ ਕਮਲ ਤੇਜੇ ਦਾ ਫਾਈਨਲ ਹੈ, ਇਹ ਸਾਡੇ ਯਾਰਾਂ ਦਾ ਫਾਈਨਲ ਚੱਲ ਰਿਹਾ ਹੈ। ਜੀਵਨ ਮਾਣੂਕੇ ਗਿੱਲ ਵਾਲਾ ਖੇਡ ਕਬੱਡੀ ਦਾ ਅਜੂਬਾ ਰੇਡ ਪਾ ਰਿਹਾ ਹੈ। ਗੁਰਪ੍ਰੀਤ ਗੋਪੀ ਮਾਣਕੀ ਦੋ ਜੱਫੇ ਲਾ ਗਿਆ ਤਾਜਲਪੁਰ ਦੇ ਮੇਲੇ ਤੇ ਜੀਵਨ ਮਾਣੂਕੇ ਗਿੱਲ ਵਾਲੇ ਨੂੰ। ਮੇਰੇ ਮਿੱਤਰੋ, ਉਹ ਪੁਆਇੰਟ ਇਸ ਵਿੱਚ ਜਾਫੀ ਦਾ ਹੈ। ਜੋਗੇਵਾਲ ਜ਼ਿਲ੍ਹਾ ਫਿਰੋਜ਼ਪੁਰ ਦੀ ਧਰਤੀ ਹੈ, ਮਾਣੂਕੇ ਗਿੱਲ ਜ਼ਿਲ੍ਹਾ ਮੋਗੇ ਦੀ ਧਰਤੀ ਹੈ। ਜ਼ਿਲ੍ਹਾ ਪਟਿਆਲੇ ਦੇ ਤਾਜਲਪੁਰ ਦੇ ਵਿੱਚ ਕਬੱਡੀ ਕਬੱਡੀ ਹੋ ਰਹੀ ਹੈ। ਰਾਜੂ ਦੀ ਰੇਡ, ਅਮਰੀਕ ਚੁੱਕ ਲੈ ਮੈਕ ਸੋਹਣਿਆ।
ਰਾਜੂ ਕੋਟਲਾ ਭੜੀ ਵਾਲਾ ਵੱਧ ਗਿਆ ਕਬੱਡੀ ਪਾਉਣ ਨੂੰ। ਜ਼ਿਲ੍ਹੇ ਪਟਿਆਲੇ ਦੇ ਕਹਿੰਦੇ ਪੁਆਧ ਇਲਾਕੇ 'ਚ ਮੇਲਾ ਚੱਲਦਾ ਹੈ। ਜ਼ਿਲ੍ਹੇ ਪਟਿਆਲੇ ਦੇ ਪੁਆਧ ਇਲਾਕੇ 'ਚ ਮੇਲਾ ਚੱਲਦਾ ਹੈ। ਬਾਈ, ਪੁਆਧ ਵਾਲੇ ਕਿਹੜੇ ਕਿਹੜੇ ਆ ਇੱਕ ਵਾਰੀ?
ਕਿਆ ਬਾਤ ਹੈ, ਪੁਆਧ ਦੇ ਵਿੱਚ ਕਬੱਡੀ ਕਬੱਡੀ ਹੋ ਰਹੀ ਹੈ।
ਲਓ, ਜੀਵਨ ਮਾਣੂਕੇ ਵਾਲਾ ਜ਼ਿਲ੍ਹੇ ਮੋਗੇ ਦਾ ਖਿਡਾਰੀ ਇਸ ਸਮੇਂ ਕਬੱਡੀ ਪਾ ਰਿਹਾ ਹੈ। ਇਹ ਅਜੂਬਾ ਖੇਡ ਕਬੱਡੀ ਦਾ, ਲੋਕੀ ਅਜੂਬਾ ਕਹਿੰਦੇ ਆ ਇਹਨੂੰ। ਸਕਾਰਪੀਓ ਦਿੱਤੀ ਜਾਣੀ ਹੈ 20 ਮਾਰਚ ਨੂੰ ਰੁਪਿੰਦਰ ਜਲਾਲ ਦੇ ਪਿੰਡ ਵਿੱਚ। ਆਓ ਸਾਹਮਣੇ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ।
ਬਿੱਟੂ ਸਰਪੰਚ ਕਰਨਪੁਰਾ ਵੱਲੋਂ ਦੋਨੋਂ ਟੀਮਾਂ ਦੇ ਲਈ 5-500 ਰੁਪਏ ਦਾ ਸਤਿਕਾਰ ਪੁੱਜਾ। ਗਗਨ ਜੋਗੇ ਵਾਲੀ ਅਗਲੀ ਕਬੱਡੀ ਪਾਉਣ ਦੇ ਲਈ ਇਸ ਵਿੱਚ ਤਿਆਰ ਬਰ ਤਿਆਰ ਹੈ। ਤਾਜਲਪੁਰ ਦੇ ਕੱਪ ਦੀਆਂ ਅੱਜ ਫੁੱਲ ਰਿਪੋਰਟਾਂ ਓਕੇ। ਉਹ ਤਾਜਲਪੁਰ ਦੇ ਮੇਲੇ ਦੀਆਂ ਸੱਜਣਾ ਫੁੱਲ ਰਿਪੋਰਟਾਂ ਓਕੇ, ਅੱਜ ਰਿਪੋਰਟਾਂ ਓਕੇ ਨੇ। 1,71,000 ਦੀ ਟੱਕਰ ਹੈ। ਬੈਸਟਾਂ ਦੇ ਲਈ 3604 ਦੇ ਰਾਜ ਕਕਰਾਲੇ ਦੀ ਵਿਸਲ ਫੈਸਲੇ ਕਰਦੀ ਹੈ। ਮੈਥੋਂ ਰਾਜ ਕੀ ਗਲਤੀ ਹੋ ਗਈ ਵੇ, ਨਾ ਗੱਲ ਸਮਝ ਵਿੱਚ ਹੀ ਆਉਂਦੀ ਹੈ। ਹੁਣ ਪਿੰਡ ਤੇਰੇ ਦੀਆਂ ਗਲੀਆਂ ਵਿੱਚ ਮੇਰੀ ਰੂਹ ਪਈ ਕੁਰਲਾਉਂਦੀ ਹੈ। ਸੱਚ ਪੁੱਛੇ ਤੂੰ ਬੇਸੱਜਣਾ, ਤੈਨੂੰ ਰੱਬ ਵਾਂਗਰਾਂ ਧਿਆਉਨੇ ਆ। ਵਿਛੜ ਗਏ ਸੱਜਣਾ ਦੇ ਸਿਰਨਾਮੇ ਪੜ੍ਹ ਪੜ੍ਹ ਰੋਨੇ ਆ। ਰੇਡ ਪੈ ਰਹੀ ਅਮਰੀਕ, ਚੁੱਕ ਲੈ ਮੈਂ।
ਲਓ ਸਾਹਮਣੇ ਕਬੱਡੀ ਭਲਵਾਨ ਇਸ ਸਮੇਂ ਭੋਲਾ ਵਾਧਾ ਹੋਇਆ ਹੈ। ਇਸ ਸਮੇਂ ਪਾਉਣ ਦੇ ਲਈ ਦੂਜੇ ਪਾਸੇ ਕੇਸਾ ਧਾਰੀ ਗੱਭਰੂ ਟਰਾਈ ਤੇ ਕਰਦਾ, ਪਰ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਧੰਨਵਾਦ ਕਰਦੇ ਆ ਪ੍ਰਮਾਤਮਾ ਦਾ, ਸੱਚੇ ਪਾਤਸ਼ਾਹ ਦਾ, ਜਿਨ੍ਹਾਂ ਨੇ ਸਮਾਂ ਦਿੱਤਾ ਫਾਈਨਲ ਦੇ ਲਈ, ਸਮਾਂ ਦਿੱਤਾ ਫਾਈਨਲ ਦੇ ਲਈ।
ਕਿਆ ਬਾਤ ਹੈ। ਉਹ ਪ੍ਰਮਾਤਮਾ ਦੀ ਕਿਰਪਾ ਹੋਈ ਹੈ ਅਮਰੀਕ ਸਿਆਂ, ਐਵੇਂ ਘਬਰਾਓ ਨਾ, ਜੱਗ ਜਿਉਂਦਾ ਆਸਾਂ ਤੇ, ਰੱਬ ਮਿਹਰ ਕਰੂਗਾ ਜੀ ਸਾਡੀਆਂ ਅਰਦਾਸਾਂ ਤੇ। ਇਹ ਸੰਗਤ ਦੀਆਂ ਅਰਦਾਸਾਂ ਹੋਈਆਂ ਮੇਰੇ ਮਿੱਤਰੋ। ਫਾਈਨਲ ਚੱਲ ਰਿਹਾ ਫੋੜਾਂ ਦਾ, ਓਏ ਫੋੜਾਂ ਦਾ ਫਾਈਨਲ, ਬੂਟਾ ਅਣਦਾਣੇ ਦਾ, ਜਾਫੀਆ ਟਿਕਾਣੇ ਦਾ। ਓਏ ਕਰ ਗਿਆ ਕੰਮ ਕਸੂਤਾ ਅਣਦਾਣੇ ਵਾਲਾ ਬੂਟਾ ਜੋਗੇ ਵਾਲੀਏ, ਗਗਨ ਨੂੰ ਚੋਟੀ ਦਾ ਜੱਫਾ ਲਾ ਗਿਆ। 3600 ਫੋਰਡ ਤੇ ਬੈਠਣ ਨੂੰ ਫਿਰਦਾ ਹੈ। ਪਹਿਲਾਂ ਜਿਹੜੀ ਨਖਰੇ ਜੇ ਕਰਦੀ ਹੁੰਦੀ ਸੀ ਫੋਰਡ ਦੇ ਫਰਾਟੇ ਉੱਤੇ।
ਲਾਲੀ ਜੱਟ ਨੇ ਫੋਰਡ ਦੇ ਫਰਾਟੇ ਉੱਤੇ ਲਾਲੀ ਜੱਟ ਨੇ। ਲੈ ਵੀ ਕਮਲ, ਥੋੜਾ ਤੇ ਪਰਲੇ ਪਾਸੇ ਹੋ ਜਾਓ ਕਿਉਂਕਿ ਲਾਈਵ ਚੱਲਦਾ ਹੈ। ਥੋੜਾ ਜਿਹਾ ਪਰਲੇ ਪਾਸੇ ਹੋ ਜਾਣਾ। ਜੀਵਨ ਮਾਣੂਕੇ ਵਾਲਾ, ਉਧਰ ਕਹਿੰਦੇ ਗੋਪੀ, ਜੇ ਭੱਜ ਗਿਆ ਤਾੜੀਆਂ ਵੱਜਣਗੀਆਂ, ਜੇ ਜੀਵਨ ਭੱਜ ਗਿਆ ਓਏ ਤਾੜੀਆਂ ਵੱਜਣਗੀਆਂ। ਇਹਦਾ ਆਹੀ ਅੰਦਾਜ਼ ਹੈ, ਇਹਦਾ ਆਹੀ ਅੰਦਾਜ਼ ਹੈ, ਇਹਦਾ ਆਹੀ ਅੰਦਾਜ਼ ਹੈ।
ਓਏ ਬਾਈ, ਫਾਈਨਲ ਕਿਵੇਂ ਲੱਗਦਾ?
ਓਏ ਜੀਵਨ ਦੇ ਕਿਹੜੇ ਕਿਹੜੇ ਦੀਵਾਨੇ, ਇੱਕ ਵਾਰੀ।
ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ ਹੱਥ ਜਿੱਥੇ ਜੋੜ ਦਿੰਦੇ ਆ, ਦੰਦੇ ਨਵੀਆਂ ਗਰਾਰੀਆਂ ਦੇ ਭੋਰ ਦਿੰਦੇ ਆ। ਇਹ ਤਾਜਲਪੁਰੀਏ ਯਾਰ ਨੇ, ਇਹ ਜਦੋਂ ਵੀ ਗਰਾਰੀ ਫਸਾਉਂਦੇ ਆ, ਫਿਰ ਗਰਾਰੀਆਂ ਦੇ ਦੰਦੇ ਭੋਰ ਕੇ ਹਟਦੇ ਆ ਮੇਰੇ ਵੀਰਿਓ। ਆਓ ਸਾਹਮਣੇ ਕਹਿੰਦੇ ਭੋਲਾ ਇਸ ਵੇਲੇ, ਇਹਦਾ ਬਹੁਤ ਵਾਲਾ ਪਿੰਡ ਹੈ, ਇਹ ਜ਼ਿਲ੍ਹਾ ਜੀਂਦ ਤੋਂ ਪੁੱਜਿਆ ਹੋਇਆ ਹੈ। ਅੱਜ ਮਾਣੂਕੇ ਗਿੱਲ ਦਾ ਪੁੱਤ ਬਣ ਕੇ ਕਬੱਡੀ ਪਾ ਰਿਹਾ ਹੈ, ਪਰ ਰਾਮ ਢੰਡੋਲੀ ਦਾ ਫੈਸਲਾ ਹੈ, ਕਸ਼ਮੀਰ ਘਰਾਚੋਂ ਦਾ ਫੈਸਲਾ ਹੈ। ਪੈਂਦੇ ਆ ਭੰਗੜੇ ਤੇ ਢੋਲ ਅੱਜ ਵੱਜੂਗਾ, ਮਿਰਜੇ ਦੀ ਬੱਕੀ ਵਾਂਗੂ ਕੌਣ ਅੱਜ ਭੱਜੂਗਾ?
ਮਿਰਜੇ ਦੀ ਬੱਕੀ ਵਾਂਗੂ ਕੌਣ ਅੱਜ ਭੱਜੂਗਾ? ਲੈ ਵੀ ਕਮਲ, ਮੁਬਾਰਕਾਂ ਦੇ ਦੇ ਹਰਸ ਆਸਟ੍ਰੇਲੀਆ ਉਹਨਾਂ ਨੂੰ, ਲਵੀ ਕੈਨੇਡਾ, ਜਸਮਨ ਆਸਟ੍ਰੇਲੀਆ, ਛਿੰਦਾ USA, Gurkirat Canada. ਆਹ ਮੁਬਾਰਕਾਂ ਦੇ ਦਿਓ ਵੀਰਾਂ ਨੂੰ ਵੀ ਮੇਲਾ ਬਣ ਗਿਆ ਓਏ, ਮੇਲਾ ਬਣ ਗਿਆ, ਤਾਜਲਪੁਰ ਦਾ ਮੇਲਾ ਬਣ ਗਿਆ ਮੇਰੇ ਮਿੱਤਰੋ।
ਬੌਪੁਰੀਏ ਸੂਬਾ ਸਿੰਘ ਨੈਣ ਦਾ ਮੁੰਡਾ ਹੁਸ਼ਿਆਰਾ ਬੌਪੁਰੀਆ ਤਾਜਲਪੁਰ ਦੇ ਵਿੱਚ ਹੱਲਾ ਗੁੱਲਾ ਕਰਵਾ ਗਿਆ। ਜਿਹੜੀ ਲਾਲਾ ਲਾਲਾ ਹੋਈ ਪਈ ਆ ਸੱਜਣਾ, ਉਹ ਹੁਸ਼ਿਆਰੇ ਨੇ ਕਰਾਈ ਹੋਈ ਐ, ਉਹ ਬੌਪੁਰੀਏ ਨੇ ਕਰਾਈ ਹੋਈ ਐ। ਇਹ ਮਾਣੂਕੇ ਗਿੱਲ ਦਾ ਦੁਨੀਆ ਦਾ ਧੁਰੰਧਰ ਰੇਡ ਪਾਉਣ ਦੇ ਲਈ ਜੀਵਨ ਗਰਾਊਂਡ ਦੇ ਵਿੱਚ ਆ ਗਿਆ ਹੈ। ਗੋਪੀ ਮਾਣਕੀ, ਜੀਵਨ ਮਾਣੂਕੇ ਗਿੱਲ ਵਾਲਾ।
ਜੀਵਨ ਗੋਪੀ, ਜੇ ਭੱਜ ਗਿਆ ਸੇਵਕ ਬਾਈ, ਓਏ ਲਲਕਾਰਾ ਵੱਡਾ ਸਾਰਾ ਵੱਜਣਾ।
ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ। ਦਰਸ਼ਕ ਵੀਰੋ, ਦਿਲੋਂ ਦੱਸਿਓ ਜੇ ਮੈਚ ਚੰਗੇ ਲੱਗਦੇ ਆ, ਤਾੜੀਆਂ ਦਿਲੋਂ ਮਾਰ ਦਿਓ। ਅੱਜ ਤਾਜਲਪੁਰ ਦੇ ਵਿੱਚ ਕਹਿੰਦੇ ਐਂਡ ਹੋ ਗਿਆ ਹੈ, ਤਾਜਲਪੁਰ ਦੇ ਵਿੱਚ ਸਿਰਾ ਹੋ ਗਿਆ ਹੈ, ਓਏ ਤਾਜਲਪੁਰ ਦੇ ਵਿੱਚ ਅੱਤ ਹੋ ਗਈ ਹੈ। ਗੁਰਵਿੰਦਰ ਲੂਣੇ ਵਾਲਾ ਕਹਿੰਦਾ ਹੈ, ਮੂਸੇ ਵਾਲੀਏ ਸਿੱਧੂ ਵਾਂਗੂ ਅਜੇ ਮੁੱਕਿਆ ਨਹੀਂ, ਅਜੇ ਚੱਲਦਾ ਹੈ।
ਹਜੇ ਚੱਲਦਾ ਹੈ, ਹਜੇ ਚੱਲਦਾ ਹੈ। ਆਓ ਸਾਹਮਣੇ ਰੇਡ ਫੇਰ ਪੈ ਗਈ ਹੈ। ਆ ਚਾਰ ਆ, ਲੈ ਵੀ ਬੂਟਿਆ, 2-2 ਲੱਖ ਦੇ ਫੋੜ ਦੇਣੇ ਆ। ਕਮਲ ਕਹਿੰਦਾ, ਕੁਲਵਿੰਦਰ ਬਾਈ ਕਹਿੰਦਾ, 2-2 ਲੱਖ ਦੀ ਕੀਮਤ ਦੇ ਫੋੜ ਦੇਣੇ ਆ। ਆਓ ਸਾਹਮਣੇ ਨੰਬਰ ਇਸ ਸਮੇਂ ਧਾਵੀ ਦੇ ਹਿੱਸੇ ਜੁੜਦਾ ਹੋਇਆ ਹੈ।
ਕਿਆ ਬਾਤ ਹੈ! ਬੋਰਡ ਕਹਿੰਦੇ ਇਸ ਸਮੇਂ ਨੌਜਵਾਨ ਪੁਆਇੰਟ ਆਪਣੀ ਟੀਮ ਦੇ ਹਿੱਸੇ ਕਰ ਗਿਆ ਜੋਗੇ ਵਾਲੀ ਹੈ। ਅਗਲੀ ਰੇਡ ਕਹਿੰਦੇ ਭੋਲਾ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਆ ਗਿਆ ਹੈ। ਜੀਂਦ ਵਾਲਾ ਭੋਲਾ ਕਬੱਡੀ ਪਾ ਰਿਹਾ ਹੈ। 17.5 ਤੇ 18 ਨੰਬਰਾਂ ਦਾ ਮੈਚ ਹੈ। ਗੋਪੀ ਮਾਨਕੀ ਮੁਕਾਬਲਾ ਕਰਦਾ ਹੋਇਆ। ਜੇ ਰੇਡਰ ਭੱਜ ਗਿਆ, ਮੈਚ ਮੁੱਕ ਜੂ। ਜੇ ਰੇਡਰ ਭੱਜ ਗਿਆ, ਮੈਚ ਮੁੱਕ ਜੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਚ ਸਮਾਪਤ। ਬਹੁਤ ਬਹੁਤ ਧੰਨਵਾਦ।
ਲੈ ਵੀ ਜੰਟ।